ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਗਰਮੀ ਬਹੁਤ ਵੱਧ ਗਈ ਤੇ ਡਰਿੰਕਸ ਜਿੰਨੀਆਂ ਮਰਜ਼ੀ ਹੋਣ ਓਨੀਆਂ ਹੀ ਥੋੜ੍ਹੀਆਂ, ਤੇ ਹਰ ਰੋਜ਼ ਕੋਈ ਨਾ ਕੋਈ ਨਵੀਂ ਇਨੋਵੇਸ਼ਨ ਕਰਨੀ ਪੈਂਦੀ ਹੈ, ਠੀਕ ਹੈ ਨਾ, ਕਿਉਂਕਿ ਆਪਦਾ ਵੀ ਚੇਂਜ ਨੂੰ ਜੀ ਕਰਦਾ ਹੁੰਦਾ ਤੇ ਸਾਰਿਆਂ ਦਾ ਹੀ ਕਰਦਾ ਹੁੰਦਾ। ਤੇ ਗਰਮੀਆਂ ਨੂੰ ਥੋੜ੍ਹੀਆਂ ਜਿਹੀਆਂ ਰੋਮਾਂਟਿਕ ਬਣਾ ਸਕਦੇ ਹਾਂ ਆਪਾਂ ਡਰਿੰਕਸ ਵਗੈਰਾ ਡਿਫਰੈਂਟ ਡਿਫਰੈਂਟ ਤਰ੍ਹਾਂ ਦੀਆਂ ਟਰਾਈ ਕਰਕੇ। ਤੇ ਅੱਜ ਆਪਾਂ ਬਣਾਵਾਂਗੇ ਵਾਟਰਮੈਲਨ ਦੀ ਡਰਿੰਕ ਬਣਾਵਾਂਗੇ, ਠੀਕ ਹੈ ਜੀ। ਤੇ ਦੋ ਤਰੀਕੇ ਦੇ ਮੈਂ ਤੁਹਾਨੂੰ ਵਾਟਰਮੈਲਨ ਦੇ ਡਰਿੰਕ ਬਣਾ ਕੇ ਦਿਖਾਉਂਗੀ। ਤੇ ਲਓ ਜੀ, ਕਿਉਂਕਿ ਵਾਟਰਮੈਲਨ ਜਿਹੜਾ ਹੈਗਾ ਇਹ ਹਦਵਾਣਾ, ਮਤੀਰਾ, ਜੋ ਵੀ ਇਹਨੂੰ ਕਹਿੰਦੇ ਆਪਾਂ, ਬਹੁਤ ਠੰਡਾ ਹੁੰਦਾ ਹੈ ਇਹ, ਹਨਾ, ਗਰਮੀਆਂ ਦੇ ਵਿੱਚ ਤਾਂ ਹੀ ਕੁਦਰਤ ਨੇ ਬਣਾਇਆ ਹੈ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਇਹਨੂੰ ਕੱਟਾਂਗੇ, ਸੈਂਟਰ ਚੋਂ ਕੱਟ ਲੈਂਦੇ ਆ। ਇਹਨੂੰ ਕੱਟਣਾ ਵੀ ਇਹਨੂੰ ਮਤਲਬ ਇੱਕ ਔਖਾ ਕੰਮ ਹੁੰਦਾ ਹੈ, ਬਟ ਇਹਨੂੰ ਕੱਟਣ ਦਾ ਮੈਂ ਤੁਹਾਨੂੰ ਸੌਖਾ ਤਰੀਕਾ ਵੀ ਦੱਸ ਦੂੰਗੀ। ਹਮੇਸ਼ਾ ਹੀ ਜੇ ਆਪਾਂ ਨੂੰ ਅੱਧੇ ਦੀ ਲੋੜ ਹੈ ਨਾ, ਤਾਂ ਫਿਰ ਆਪਾਂ ਅੱਧਾ ਕੱਟ ਕੇ ਇਹਨੂੰ ਇਦਾਂ ਹੀ ਰੱਖ ਦੇਣਗੇ, ਜਿਹੜਾ ਦੂਜਾ ਹਿੱਸਾ ਹੈ, ਕਿਉਂਕਿ ਉਹ ਫਿਰ ਮਤਲਬ ਕਵਰ ਕਰਨ ਦੀ ਲੋੜ ਹੀ ਨਹੀਂ ਪੈਣੀ, ਹੈ ਨਾ। ਤੇ ਜਿਹੜਾ ਦੂਸਰਾ ਉਹਨੂੰ ਵੀ ਆਪਾਂ ਇਦਾਂ ਕਰ ਲੈਣਾ ਪਹਿਲਾਂ, ਤੇ ਫਿਰ ਇਦਾਂ ਆਪਾਂ ਇਹਨੂੰ ਕੱਟਾਂਗੇ। ਆਪਾਂ ਨਾਲ ਨਾਲ ਇੱਕ ਕੱਟਣ ਦੀ ਵੀ ਤਰੀਕਾ ਸਿੱਖਾਂਗੇ ਅੱਜ, ਤੇ ਬਾਅਦ 'ਚ ਫਿਰ ਸ਼ਰਬਤ ਤਾਂ ਬਣਾਵਾਂਗੇ ਬਣਾਵਾਂਗੇ। ਇਦਾਂ ਆਪਾਂ ਇਹਦੇ ਕੱਟ ਲਾ ਲੈਣੇ ਆ, ਸਟ੍ਰਾਈਪਸ ਜਿਹੀਆਂ ਕੱਟ ਲੈਣੀਆਂ ਇਦਾਂ। ਰੱਖਣਾ ਇਨ ਟੱਚ, ਮਤਲਬ ਇੰਟੈਕਟ ਹੀ ਆਪਾਂ ਫੜ ਕੇ ਰੱਖਣਾ ਇਹਨੂੰ, ਵੀ ਅੱਡ ਅੱਡ ਜਿਹੇ ਨਾ ਹੋ ਜਾਣ ਜ਼ਿਆਦਾ। ਲਓ ਜੀ, ਇੱਕ ਤਾਂ ਇਹ ਤੁਹਾਡੇ ਹੱਥ ਜੇ ਨਹੀਂ ਬਾਹਲੇ ਲੱਗਦੇ ਹੈਗੇ ਕੱਟਦਿਆਂ ਦੇ, ਹਨਾ, ਇਸ ਤਰੀਕੇ ਨਾਲ ਜਦੋਂ ਕੱਟਦੇ ਆ ਖਲਾਰਾ ਜਿਹਾ ਨਹੀਂ ਪੈਂਦਾ ਗਾ ਮਤਲਬ, ਨਹੀਂ ਤਾਂ ਇਹਦਾ ਖਲਾਰਾ ਹੀ ਬਹੁਤ ਪੈ ਜਾਂਦਾ ਹੈ। ਤੇ ਸਾਰੇ ਆਪਾਂ ਇਦਾਂ ਹੀ ਕੱਟ ਲਾਂਗੇ। ਪਲੇਟ 'ਚ ਮੁੱਧਾ ਰੱਖ ਕੇ ਤੇ ਇਦਾਂ ਇਹਦੀਆਂ ਆਪਾਂ ਕੱਟ ਲਾ ਲੈਣੀ ਹੈ। ਉਹ ਤੁਹਾਡੀ ਮਰਜ਼ੀ ਹੈ ਤੁਸੀਂ ਕਿੰਨੇ ਕੁ ਚੌੜੇ ਕੱਟ ਲਾਉਣੇ ਆ। ਠੀਕ ਹੈ ਜੀ। ਲਓ ਜੀ, ਤੇ ਹੁਣ ਆਪਾਂ ਇਹਨੂੰ ਪਹਿਲਾਂ ਆਪਾਂ ਇਦਾਂ ਕੱਟ ਲਾਏ ਸੀ ਤੇ ਹੁਣ ਇਦਾਂ ਲਾਵਾਂਗੇ। ਲਓ ਇਦਾਂ, ਠੀਕ ਹੈ।
ਠੀਕ ਹੈ ਜੀ, ਇਦਾਂ ਇਹਨੂੰ ਆਪਾਂ ਕੱਟ ਲਾ ਲੈਣੇ ਲੰਬੇ ਲੰਬੇ। ਇਸ ਤਰ੍ਹਾਂ ਹੀ ਇਧਰੋਂ ਸਾਰੇ ਪਾਸੇ ਆਪਾਂ ਇਹਨੂੰ ਕੱਟ ਲਾ ਲਾਂਗੇ। ਫਿਰ ਤੁਸੀਂ ਦੇਖੋ, ਤੁਸੀਂ ਇਹਨੂੰ ਇਦਾਂ ਹੀ ਕੱਢ ਕੇ ਖਾ ਸਕਦੇ ਹੋ ਕੁਲਫੀ ਵਾਂਗੂ, ਠੀਕ ਹੈ। ਤੇ ਇਦਾਂ ਹੀ ਕੱਟ ਕੇ ਤੁਸੀਂ ਬੱਚਿਆਂ ਲਈ ਫਰਿੱਜ 'ਚ ਰੱਖ ਦਿਓ। ਤੇ ਇਹਨੂੰ ਢੱਕਣ ਦਾ ਵੀ ਸੌਖਾ ਤਰੀਕਾ ਇੱਕ ਹੋਰ ਹੈ। ਚਲੋ ਵੈਸੇ ਤਾਂ ਹੁਣ ਜੇ ਇਹ ਮਤਲਬ ਇਦਾਂ ਹੀ ਹੈ, ਇੰਟੈਕਟ ਹੈ, ਫਿਰ ਤਾਂ ਲੋੜ ਨਹੀਂ, ਬਟ ਆਪਾਂ ਹੁਣ ਜੇ ਇਹਨੂੰ ਢੱਕਣਾ ਹੈ, ਇਹਨੂੰ ਉਹਦੇ 'ਚ ਇਹਨੂੰ ਚੱਕ ਕੇ ਇਹਦੇ 'ਚ ਨਹੀਂ ਪਾਉਣਾ, ਇਦਾਂ ਹੀ ਇਹਨੂੰ ਢੱਕ ਦੇਣਾ। ਆ ਲਓ, ਇਦਾਂ ਹੀ ਫਰਿੱਜ 'ਚ ਰੱਖ ਦੇਣਾ ਤੇ ਵਿੱਚੋਂ ਤੁਸੀਂ ਕੱਢ ਕੇ ਖਾ ਲੈਣਾ ਹੈ, ਠੀਕ ਹੈ। ਤੇ ਬਿਲਕੁਲ ਵੀ ਤੁਹਾਨੂੰ ਘੋਲ ਨਹੀਂ ਆਉਂਦੀ, ਨਾ ਕਿਸੇ ਨੂੰ ਦੇਣ ਦੀ ਲੋੜ ਪੈਂਦੀ, ਆਪੇ ਹੀ ਅਗਲਾ ਕੱਢ ਕੇ ਜਿੰਨੀ ਜ਼ਰੂਰਤ ਉਨੀ ਖਾ ਲੈਂਦਾ, ਠੀਕ ਹੈ। ਇਹ ਤਾਂ ਸੀ ਇਹ ਕੱਟਣ ਦਾ ਤੇ ਸਰਵ ਕਰਨ ਦਾ ਤੇ ਈਜ਼ੀ ਕਰਨ ਦਾ ਇਹਨੂੰ ਤਰੀਕਾ, ਹਨਾ। ਨਾਲੇ ਦੇਖੋ ਆਪਾਂ ਹੱਥ ਨਹੀਂ, ਬਿਲਕੁਲ ਵੀ ਹੱਥ ਗੰਦੇ ਨਹੀਂ ਹੋਏਗੇ, ਬਿਲਕੁਲ ਵੀ ਉਵੇਂ ਦਾ ਉਵੇਂ ਪਿਆ ਇਹ। ਤੇ ਹੁਣ ਆਪਾਂ ਨੂੰ ਤਾਂ ਚਾਹੀਦਾ ਹੈਗਾ ਡਰਿੰਕ ਬਣਾਉਣ ਵਾਸਤੇ, ਠੀਕ ਹੈ। ਤੇ ਡਰਿੰਕ ਬਣਾਉਣ ਲਈ ਮੈਂ ਇਹਨੂੰ ਨਹੀਂ ਵਰਤਦੀ, ਇਹਨੂੰ ਹੁਣ ਮੈਂ ਖਾਣ ਲਈ ਵਰਤ ਲੈਣੀ, ਇੰਨੀ ਮਿਹਨਤ ਕੀਤੀ ਹੈ, ਠੀਕ ਹੈ। ਡਰਿੰਕ ਬਣਾਉਣ ਵਾਸਤੇ ਮੈਂ ਇਹਦੇ ਚੋਂ ਕੱਢੂੰਗੀ। ਹੁਣ ਇਹਨੂੰ ਆਪਾਂ ਸਿੱਧਾ ਕਰ ਲੈਂਦੇ ਆ, ਉਹਦੇ ਲਈ ਵੀ ਆਪਾਂ ਹੱਥ ਜੇ ਨਹੀਂ ਲਬੇੜਨਾ। ਲਓ, ਆਪਾਂ ਲੈ ਲੈਣੀ ਹੈ ਮਿਕਸੀ। ਵੈਸੇ ਮੈਂ ਜ਼ਿਆਦਾ ਜਣਿਆਂ ਦਾ ਬਣਾਉਂਗੀ, ਦੂਜੇ 'ਚ ਹੀ ਬਣਾਉਣੀ ਹੈ, ਦੂਜੀ ਮਿਕਸੀ 'ਚ ਹੀ ਬਣਾ ਲੈਣੀ ਹੈ। ਬਣਾਵਾਂਗੀ, ਇਹਨੂੰ ਆਪਾਂ ਚੱਕ ਦਿੰਦੇ ਹਾਂ, ਠੀਕ ਹੈ। ਇਹਦੇ ਵਿੱਚ ਵੀ ਆਪਾਂ ਇਹਨੂੰ ਨਾ ਹੱਥ 'ਚ ਨਹੀਂ ਮਾਰਦੇ, ਕਿਉਂਕਿ ਆਪਾਂ ਤਾਂ ਡਰਿੰਕ ਹੀ ਬਣਾਉਣੀ ਹੈ, ਤੇ ਕੜਛੀ ਦੇ ਨਾਲ ਹੀ ਇਦਾਂ ਕੱਢ ਲਾਂਗੇ। ਤੇ ਇਹਦੇ ਬੀ ਵੀ ਮੈਂ ਵਿੱਚ ਹੀ ਰੱਖ ਲੈਣੀ ਹੁੰਨੀ ਹੈ, ਕਿਉਂਕਿ ਬੀ ਜਿਹੜੇ ਹੈ ਉਹ ਕੱਚੇ ਕੱਚੇ ਹੁੰਦੇ ਨੇ ਤੇ ਥੋੜੇ ਹੁੰਦੇ ਨੇ, ਤੇ ਮਿਕਸੀ ਦੇ ਵਿੱਚ ਹੀ ਚਲੇ ਜਾਂਦੇ ਨੇ, ਕ੍ਰਸ਼ ਹੋ ਜਾਂਦੇ ਨੇ। ਲਓ, ਇਦਾਂ ਆਪਾਂ ਇਹਦੇ ਚੋਂ ਕੱਢ ਲੈਣਾ ਹੈ। ਹੱਥ ਆਪਾਂ ਬਿਲਕੁਲ ਨਹੀਂ ਲਾਇਆ, ਨਾ ਤਾਂ ਜਿਹੜਾ ਖਾਣ ਵਾਲਾ ਹੈ ਉਹਨੂੰ ਤੇ ਨਾ ਡਰਿੰਕ ਨੂੰ, ਠੀਕ ਹੈ। ਇੰਨਾ ਸਾਰਾ ਮੈਂ ਪਾ ਲਿਆ। ਪੰਜ ਕੜਛੀਆਂ ਲਗਭਗ ਆਪਾਂ ਪਾ ਲਈਆਂ, ਠੀਕ ਹੈ। ਤੇ ਹੁਣ ਆਪਾਂ ਇਹ ਕਰਨਾ ਹੈ ਇਹਨੂੰ, ਕਿਉਂਕਿ ਮਿੱਠਾ ਆਪ ਹੀ ਹੈ ਇਹ, ਤੇ ਅਸੀਂ ਬਹੁਤਾ ਮਿੱਠਾ ਪਸੰਦ ਵੀ ਨਹੀਂ ਕਰਦੇ ਸਾਡੀ ਫੈਮਿਲੀ 'ਚ ਕੋਈ ਵੀ। ਅਗਰ ਤੁਹਾਡੇ ਬੱਚੇ ਨੇ ਫਿਰ ਤੁਸੀਂ ਥੋੜਾ ਜਿਹਾ ਐਕਸਟਰਾ ਮਿੱਠਾ ਇਹਦੇ 'ਚ ਪਾ ਸਕਦੇ ਹੋ, ਬਟ ਹੁਣ ਆਪਾਂ ਇਹਦੇ 'ਚ ਮਿੱਠਾ ਨਹੀਂ ਪਾਉਂਦੇ। ਤੇ ਇਹਨੂੰ ਆਪਾਂ ਹੁਣ ਇਹਦੇ ਦੋ ਤਰੀਕੇ ਨੇ ਜੀ। ਮੇਰੇ ਕੋਲੇ ਚੁਕੰਦਰ ਦੇ ਆਈਸ ਕਿਊਬਸ ਬਣਾ ਕੇ ਰੱਖੇ ਹੋਏ, ਮੈਂ ਤੁਹਾਨੂੰ ਦੱਸਿਆ ਸੀ। ਨਹੀਂ ਹੈ ਤਾਂ ਤੁਸੀਂ ਸੱਜਰਾ ਆਈਸ ਕਿਊਬ, ਇਹ ਚੋਂ ਚੁਕੰਦਰ ਕੱਟ ਕੇ ਵੀ ਵਿੱਚ ਪਾ ਸਕਦੇ ਹੋ, ਠੀਕ ਹੈ। ਪਰ ਮੇਰੇ ਕੋਲ ਕਿਉਂਕਿ ਆਈਸ ਕਿਊਬਸ ਹੈਗੇ ਨੇ, ਇਸ ਕਰਕੇ ਮੈਂ ਇਹੀ ਪਾਉਂਗੀ। ਇਹੋ ਜਿਹੀਆਂ ਚੀਜ਼ਾਂ ਨਾ ਤੁਸੀਂ ਕਰਕੇ ਰੱਖਿਆ ਕਰੋ, ਇਹ ਤੁਹਾਨੂੰ ਬਹੁਤ ਹੈਲਪਫੁਲ ਹੁੰਦੀਆਂ ਨੇ। ਉਧਰੋਂ ਤੁਸੀਂ ਕੋਈ ਚੀਜ਼ ਬਣਾਉਣੀ, ਤੁਹਾਨੂੰ ਬਿਲਕੁਲ ਘੋਲ ਨਹੀਂ ਆਉਂਦੀ। ਲਓ ਜੀ, ਮੈਂ ਦੋ ਕੁ ਕਿਊਬਸ ਕੱਢ ਲਏ ਇਹਦੇ ਚੋਂ, ਠੀਕ ਹੈ। ਹੁਣ ਮੈਂ ਇਹਦੇ 'ਚ ਨਾਰਮਲ ਬਰਫ਼ ਵੀ ਪਾ ਦਾਂ। ਇਹਦੇ 'ਚ ਆਪਾਂ ਪਾ ਦਿੰਦੇ ਹਾਂ ਕਾਫੀ ਸਾਰੀ ਬਰਫ਼। ਲਗਭਗ ਮੈਂ ਇਹਦੇ 'ਚ ਚਾਰ ਪੰਜ ਕਿਊਬਸ ਪਾਤੀਆਂ, ਹੋਰ ਵੀ ਪਾ ਸਕਦੇ ਆ ਵੈਸੇ, ਕਿਉਂਕਿ ਠੰਡਾ ਹੀ ਕਰਨਾ ਆਪਾਂ। ਠੀਕ ਹੈ। ਇਹ ਹੁਣ ਮੈਂ ਇਹਦੇ 'ਚ ਇੱਕ ਤਾਂ ਇਹਦੀ ਫੂਡ ਵੈਲਿਊ ਵੱਧ ਗਈ ਜਦੋਂ ਆਪਾਂ ਇਹਦੇ 'ਚ ਇਹ ਪਾਤਾ, ਹਨਾ, ਤੇ ਦੂਸਰਾ ਇਹਦਾ ਕਲਰ ਇੱਕਦਮ ਬਿਲਕੁਲ ਰੂਹ ਅਫਜ਼ੇ ਵਰਗਾ ਹੋ ਗਿਆ। ਤੇ ਹੁਣ ਆਪਾਂ ਇਹਦੀ ਸਰਵਿੰਗ ਕਰ ਦਿੰਦੇ ਆ। ਇਹਦੇ 'ਚ ਆਪਾਂ ਇਹਨੂੰ ਕੱਢਦੇ ਆ। ਲਓ, ਇਹਨੂੰ ਨਾ ਤੁਸੀਂ, ਮੈਂ ਤਾਂ ਹੁਣ ਜਿਵੇਂ ਤੁਹਾਨੂੰ ਕੱਢ ਕੇ ਦਿਖਾਇਆ ਤਾਂ ਇਹ ਬਹੁਤ ਹਲੇ ਕਾਫੀ ਸੰਘਣਾ ਹੈ, ਤੇ ਇਹਦੇ 'ਚ ਆਪਾਂ ਪਾਣੀ ਪਾਵਾਂਗੇ ਹੋਰ, ਤੇ ਫਿਰ ਇਹ ਹੋਰ ਸੋਹਣਾ ਹੋ ਜਾਊਗਾ। ਲਓ, ਠੀਕ ਹੈ। ਲਓ, ਇਹਦੇ 'ਚ ਹਜੇ ਵੀ ਪਾਣੀ ਐਡਜਸਟ ਹੁੰਦਾ ਹੈ, ਮਤਲਬ ਤੁਹਾਡੇ ਜਿਹੜੀਆਂ ਆਪਾਂ ਚਾਰ ਪੰਜ ਕੜਛੀਆਂ ਲਈਆਂ ਸੀ, ਉਹਦੇ ਚੋਂ ਚਾਰ ਪੰਜ ਗਲਾਸ ਰੈਡੀ ਹੋ ਜਾਣਗੇ ਤੁਹਾਡੇ। ਲਓ ਜੀ, ਦੇਖੋ, ਰੈੱਡ ਰੈੱਡ ਕਲਰ ਤੇ ਬਹੁਤ ਹੀ ਰਿਫਰੈਸ਼ਿੰਗ। ਤੇ ਜੇ ਤੁਸੀਂ ਕਿਸੇ ਨੂੰ ਆਏ ਗਏ ਨੂੰ ਦੇਣਾ ਹੈ ਤੇ ਤੁਸੀਂ ਇਹਦੇ 'ਚ ਇੱਕ ਆਈਸਕ੍ਰੀਮ ਦਾ ਸਕੂਪ ਪਾ ਸਕਦੇ ਹੋ, ਠੀਕ ਹੈ, ਸਰਵ ਕਰਨ ਲਈ। ਨਹੀਂ ਤਾਂ ਇਦਾਂ ਹੀ ਬਹੁਤ ਰਿਫਰੈਸ਼ਿੰਗ। ਤੇ ਬਹੁਤ ਇੱਕ ਚੀਜ਼ ਹੋਰ ਜਿਹੜੀ ਹਰ ਵਕਤ ਮੇਰੇ ਕੋਲ ਹੁੰਦੀ ਹੈ, ਸਬਜ਼ਾ ਸੀਡਸ। ਇਹ ਮੇਰੀ ਫਰਿੱਜ 'ਚ ਹਮੇਸ਼ਾ ਹੁੰਦੇ ਨੇ ਭਿਉਂਤੇ ਹੋਏ। ਲਓ ਜੀ, ਇੰਨੇ ਸਾਰੇ ਮੈਂ ਸਬਜ਼ਾ ਸੀਡਸ ਪਾਉਣ ਲੱਗੀ ਹਾਂ ਇਹਦੇ 'ਚ, ਠੀਕ ਹੈ। ਇਹਨੂੰ ਆਪਾਂ ਇਹਦੇ ਨਾਲ ਹੀ ਹਿਲਾ ਦਿੰਨੇ ਆ। ਲਓ ਜੀ, ਇੰਨਾ ਖੂਬਸੂਰਤ ਤੇ ਸੌਖਾ, ਤੇ ਜੇ ਤੁਸੀਂ ਕਿਸੇ ਗੈਸਟ ਨੂੰ ਦੇਣਾ, ਫਿਰ ਤੁਸੀਂ, ਮੈਂ ਤੁਹਾਨੂੰ ਦੱਸਿਆ ਵੀ ਫਿਰ ਤੁਸੀਂ ਇਹਦੇ ਵਿੱਚ ਆਈਸਕ੍ਰੀਮ ਪਾ ਕੇ ਇਹਨੂੰ ਹੋਰ ਸਜਾ ਸਕਦੇ ਹੋ। ਤੇ ਬਹੁਤ ਹੀ ਰਿਫਰੈਸ਼ਿੰਗ ਜਿਹਾ ਤੁਹਾਡਾ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਘਰੇ ਕੁਝ ਨਹੀਂ ਹੈਗਾ ਤੇ ਆਹ ਪਿਆ ਤੇ ਆਪਾਂ ਇਦਾਂ ਖਵਾ ਦਿੰਦੇ ਆ ਤਾਂ ਉਹ ਨਹੀਂ ਇੰਪ੍ਰੈਸਿਵ ਨਹੀਂ ਲੱਗਦਾ, ਪਰ ਜੇ ਤੁਸੀਂ ਉਹਨੂੰ ਡਰਿੰਕ ਦੀ ਫਾਰਮ 'ਚ ਲੈਂਦੇ ਹੋ ਤਾਂ ਹੋਰ ਵੀ ਜ਼ਿਆਦਾ ਸੋਹਣਾ ਲੱਗਦਾ। ਕਲਰ ਦੇਖੋ, ਬਿਲਕੁਲ ਰੂਹ ਅਫਜ਼ੇ ਵਰਗਾ ਆਇਆ ਹੈ, ਠੀਕ ਹੈ। ਤੇ ਦੂਜਾ ਤਰੀਕਾ, ਇਹਦੇ 'ਚ ਆਪਾਂ ਪਾਵਾਂਗੇ ਦੁੱਧ, ਜਿੰਨਾ ਤੁਹਾਡਾ ਦਿਲ ਕਰੇ, ਜਿੰਨੇ ਜਣਿਆਂ ਦਾ ਤੁਸੀਂ ਬਣਾਉਣਾ ਹੈ। ਮੈਂ ਚਾਰ ਜਣਿਆਂ ਦਾ ਬਣਾਉਣਾ ਹੈ, ਤਾਂ ਮੈਂ ਕਾਫੀ ਸਾਰਾ ਦੁੱਧ ਪਾਤਾ ਇਹਦੇ 'ਚ, ਕਿਉਂਕਿ ਉਹ ਵੀ ਮੈਂ ਵਿੱਚ ਹੀ ਪਾ ਦੇਣਾ ਬਾਅਦ 'ਚ। ਉਹਨੂੰ ਹੁਣ ਮੈਂ ਵਿੱਚ ਤਾਂ ਨਹੀਂ ਪਾ ਰਹੀ ਕਿਉਂਕਿ ਸਬਜ਼ਾ ਸੀਡਸ ਪਾ ਤੇ ਫਿਰ ਉਹ ਕ੍ਰਸ਼ ਹੋ ਜਾਣਗੇ ਵਿੱਚ, ਹੈ ਨਾ। ਚਲੋ, ਇੰਨਾ ਸਾਰਾ ਤੇ ਇੱਕ ਆਪਾਂ ਇਹਨੂੰ ਗੇੜਾ ਹੋਰ ਦੇ ਦਾਂਗੇ।
ਇਹਦੇ 'ਚ ਤੁਸੀਂ ਨਾ ਇੱਕ ਐਡੀਸ਼ਨ ਹੋਰ ਕਰ ਸਕਦੇ ਹੋ ਫਲੇਵਰ ਦੇਣ ਲਈ, ਉਹ ਪਰ ਸਿਰਫ ਉਦੋਂ ਹੀ ਕਰਨਾ ਹੈ ਜਾਂ ਤਾਂ ਬੱਚੇ ਘਰੇ ਫਲੇਵਰ ਬਿਨਾਂ ਪੀਂਦੇ ਨਹੀਂ, ਜਾਂ ਕੋਈ ਗੈਸਟ ਆਇਆ ਤੇ ਅਸੀਂ ਉਹਨੂੰ ਥੋੜਾ ਜਿਹਾ ਉਹਨੂੰ ਰਿਫਰੈਸ਼ਿੰਗ ਕਰਨਾ ਚਾਹੁੰਦੇ ਹਾਂ, ਤਾਂ ਥੋੜਾ ਜਿਹਾ ਤੁਸੀਂ ਇਹਦੇ 'ਚ, ਥੋੜਾ ਜਿਹਾ ਮੈਂ ਪਾਇਆ, ਬਹੁਤਾ ਨਹੀਂ ਪਾਉਂਦੀ ਕਿਉਂਕਿ ਮਿੱਠਾ ਸਾਡੇ ਕੋਈ ਵੀ ਨਹੀਂ ਬਾਹਲਾ ਪਸੰਦ ਕਰਦਾ, ਇਸ ਕਰਕੇ ਮੈਂ ਜ਼ਿਆਦਾ ਨਹੀਂ ਪਾਉਂਦੀ। ਮੈਂ ਤੁਹਾਨੂੰ ਆਈਡੀਆ ਦਿੱਤਾ ਵੀ ਇਦਾਂ ਕਰ ਲਓ ਤੁਸੀਂ, ਠੀਕ ਹੈ। ਕਲਰ ਤਾਂ ਤੁਹਾਡਾ ਉਹਦੇ ਨਾਲ ਹੀ ਆ ਗਿਆ, ਬਹੁਤ ਸੋਹਣਾ। ਕਲਰ ਲਈ ਤਾਂ ਤੁਹਾਨੂੰ ਰੂਹ ਅਫਜ਼ਾ ਪਾਉਣ ਦੀ ਜ਼ਰੂਰਤ ਨਹੀਂ ਹੈ, ਆਪਣਾ ਆਪ 'ਚ ਖੂਬਸੂਰਤ ਕਲਰ ਆਲਰੇਡੀ ਹੈਗਾ ਇਹਦੇ 'ਚ। ਲਓ ਜੀ, ਦੇਖੋ ਤੁਸੀਂ ਲੁੱਕ। ਅੱਜ ਵੀਡੀਓ ਥੋੜੀ ਲੰਬੀ ਤਾਂ ਹੋ ਗਈ, ਬਟ ਇੱਕ ਮਤਲਬ ਬੇਟੀ ਹੈ ਸ਼ਾਇਦ ਉਹ ਜਾਂ ਭੈਣ ਹੈ, ਇਹ ਤਾਂ ਮੈਨੂੰ ਹੁਣ ਆਈਡੀਆ ਨਹੀਂਗਾ। ਉਹਨਾਂ ਦਾ ਮੈਸੇਜ ਸੀਗਾ ਕਿ ਇਹਦਾ ਜ਼ਰੂਰ ਬਣਾ ਕੇ ਦਿਖਾ ਦਿਓ। ਤੇ ਲਓ ਜੀ, ਤੇ ਹੁਣ ਤੁਸੀਂ ਇਹਨੂੰ ਹੋਰ ਵਧੀਆ ਬਣਾਉਣ ਲਈ ਇਹਦੇ ਚੋਂ ਕੱਢ ਲੈਂਦੇ ਆਪਾਂ ਸਟਿੱਕ ਜੀ ਇੱਕ, ਤੇ ਛੋਟੇ ਛੋਟੇ ਪੀਸ ਕਰਕੇ ਇਹਦੇ ਚ ਪਾ ਦੇਣੇ। ਠੀਕ ਹੈ, ਬਿਲਕੁਲ ਛੋਟੇ ਛੋਟੇ। ਉਹ ਫਿਰ ਜਦੋਂ ਇਹਦੇ ਵਿੱਚ ਹੋਰ ਅਸਰ ਛੱਡ ਦਿੰਦੇ ਆ ਤੇ ਜਦੋਂ ਤੁਸੀਂ ਪੀਂਦੇ ਪੀਂਦੇ ਵਿੱਚ ਵਿੱਚ ਪੀਸ ਆਉਂਦੇ ਆ ਨਾ ਖਾਣ ਨੂੰ, ਬਹੁਤ ਹੀ ਪਿਆਰਾ ਲੱਗਦਾ ਇਹ। ਲਓ ਜੀ, ਤੇ ਹੁਣ ਜਿਹੜਾ ਆਪਾਂ ਆਹ ਰੱਖਿਆ ਸੀਗਾ, ਇਹ ਮੈਂ ਇਹਦੇ ਵਿੱਚ ਹੀ ਪਾ ਦਿੰਦੀ ਆ ਤਾਂ ਕਿ ਸਾਡੇ ਸਾਰਿਆਂ ਦੇ ਚਾਰ ਗਲਾਸ ਪੂਰੇ ਹੋ ਜਾਣ। ਲਓ ਜੀ, ਇਹ ਬਣ ਗਿਆ ਤੁਹਾਡਾ। ਇਹਦੇ 'ਚ ਮੈਂ ਹੋਰ ਪਾਉਂਗੀ ਹਜੇ। ਲਓ ਜੀ, ਦੇਖੋ ਕਿੰਨਾ ਪਿਆਰਾ ਤੁਹਾਡਾ ਸ਼ਰਬਤ ਬਣ ਗਿਆ। ਇਹ ਹੈ ਜੀ ਮੁਹੱਬਤ ਕਾ ਸ਼ਰਬਤ। ਠੀਕ ਹੈ, ਆਹ ਲਓ, ਲੁੱਕ ਦੇਖੋ, ਬਿਊਟੀਫੁਲ, ਬਹੁਤ ਹੀ ਪਿਆਰਾ ਬਣਿਆ। ਹੁਣ ਮੈਂ ਤੁਹਾਨੂੰ ਪੀ ਕੇ ਦੱਸ ਦਿੰਦੀ ਹਾਂ ਵੀ ਕਿਹੋ ਜਿਹਾ ਬਣਿਆ। ਤੁਸੀਂ ਯਕੀਨ ਨਹੀਂ ਕਰਨਾ, ਬਹੁਤ ਟੇਸਟੀ ਹੈ। ਲਓ ਜੀ, ਬਹੁਤ ਵਧੀਆ ਬਣਿਆ। ਬਣਾਓ, ਪੀਓ ਤੇ ਸਾਰਿਆਂ ਨੂੰ ਪਿਆਓ। ਤੇ ਮਿਲਾਂਗੇ ਫਿਰ ਅਗਲੀ ਵੀਡੀਓ 'ਚ। ਸ਼ੇਅਰ ਜ਼ਰੂਰ ਕਰਨਾ ਹੈ ਤੇ ਦੱਸਿਓ ਵੀਡੀਓ ਕੈਸੀ ਲੱਗੀ, ਠੀਕ ਹੈ। ਤੇ ਮਿਲਾਂਗੇ ਅਗਲੀ ਕਿਸੇ ਵੀਡੀਓ 'ਚ ਕੋਈ ਹੋਰ ਅੱਛੀ ਰੈਸਪੀ ਜਾਂ ਕੋਈ ਰੈਮੇਡੀ ਲੈ ਕੇ।